ਅੱਜ ਆਪਾਂ ਗੱਲ ਕਰਨੀ ਆ ਵੀਰੋ, ਜਿਵੇਂ ਭਗਤ ਰਵਿਦਾਸ ਜੀ ਨੂੰ ਬੜਾ ਲੋਕਾਂ ਨੇ, ਸਾਨੂੰ ਫੁੱਟ ਪਾਉਣ ਵਾਲਿਆਂ ਨੇ ਵਿਗਾੜਿਆ ਵੀ ਇਹਨੂੰ ਗੁਰੂ ਕਹੀਏ ਜਾਂ ਭਗਤ ਕਹੀਏ। ਵੇਖੋ, ਨਾਮ ਨਾਲ ਸਾਡਾ ਕੀ ਜੁੜਿਆ ਹੁੰਦਾ? ਪਾਣੀ ਨਾਮ ਹੈ। ਪਾਣੀ ਨੂੰ ਵਾਟਰ ਕਹਿ ਲਓ, ਜਲ ਕਹਿ ਲਓ, ਆਬ ਕਹਿ ਲਓ, ਤੁਅੰਗ ਕਹਿ ਲਓ। ਨਾਮ ਨਾਲ ਪਾਣੀ ਨੇ ਨਾ ਉਹਦਾ ਨਾਂ ਲੈਣ ਨਾਲ ਸਾਡੀ ਪਿਆਸ ਨਹੀਂ ਬੁਝੇਗੀ। ਪਾਣੀ ਪੀਵਾਂਗੇ ਤਾਂ ਪਿਆਸ ਬੁਝੂਗੀ। ਇਸੇ ਤਰ੍ਹਾਂ ਖਾਂਡ ਖਾਂਡ ਕਹੈ ਜੇਭੋ ਨਾ ਸਵਾਦ ਮੀਠੋ ਆਵੇ। ਜਿਵੇਂ ਖੰਡ ਖੰਡ ਕਹੀ ਜਾਈਏ, ਮੂੰਹ ਮਿੱਠਾ ਨਹੀਂ ਹੋਣਾ, ਖੰਡ ਖਾਣੀ ਪਊ। ਕੱਲਾ ਬੋਲਣਾ ਨਹੀਂ ਹੋਣਾ ਵੀ ਸ਼ਬਦ ਅਸੀਂ ਉਹਨੂੰ ਕੀ ਬੋਲੀਏ। ਇਸੇ ਤਰ੍ਹਾਂ ਹੁਣ ਭਗਤ ਰਵਿਦਾਸ ਜੀ, ਉਹਦਾ ਨਾਮ, ਉਹਨੂੰ ਚਾਹੇ ਗੁਰੂ ਰਵਿਦਾਸ ਕਹੀ ਜਾਓ, ਭਗਤ ਰਵਿਦਾਸ ਕਹੀ ਜਾਓ, ਬਾਣੀ ਵਿੱਚ ਕਿਤੇ ਸ੍ਰੀ ਭਗਤ ਰਵਿਦਾਸ ਜੀਓ ਕੇ ਵੀ ਲਿਖਿਆ ਹੋਇਆ ਪਦੇ, ਕਿਤੇ ਭਗਤ ਲਿਖਿਆ ਹੋਇਆ। ਅੱਛਾ, ਉਹਦੇ ਨਾਮ ਨੂੰ ਚਾਹੇ ਗੁਰੂ ਕਹੋ, ਚਾਹੇ ਭਗਤ ਕਹੋ, ਉਹਦੇ ਨਾਲ ਸਾਨੂੰ 1%, ਇਹਦਾ ਮਤਲਬ ਤਾਂ ਅਸੀਂ ਰਵਿਦਾਸ ਨੂੰ ਵੱਡਾ ਕਰ ਸਕਦੇ ਹਾਂ। ਸਾਡਾ ਮੁਥਾਜ ਆ ਕੋਈ ਰਵਿਦਾਸ ਵੀ ਉਹ ਸਾਡੇ ਕਹਿਣ ਨਾਲ ਅਸੀਂ ਰਵਿਦਾਸ ਨੂੰ ਕੋਈ ਦਾਤੇ ਬਣ ਕੇ ਕੋਈ ਬਖਸ਼ਿਸ਼ ਕਰ ਰਹੇ ਹਾਂ ਵੀ ਅਸੀਂ ਰਵਿਦਾਸ ਨੂੰ ਵੱਡਾ ਕਰ ਰਹੇ ਹਾਂ? ਬਿਲਕੁਲ ਨਹੀਂ। ਰਵਿਦਾਸ ਦੀ ਬਾਣੀ ਪੜ੍ਹ ਕੇ ਅਸੀਂ ਉੱਚੇ ਉੱਠ ਸਕਦੇ ਹਾਂ, ਨੀਵਿਆਂ ਨੂੰ ਉੱਚਾ ਚੁੱਕ ਸਕਦਾ। ਉਹਦਾ ਨਾਮ ਨਾ ਤਾਂ ਉਹ ਛੋਟਾ ਭਗਤ ਕਹਿਣ ਨਾਲ ਹੁੰਦਾ, ਨਾ ਗੁਰੂ ਕਹਿਣ ਨਾਲ ਉਹ ਵੱਡਾ ਹੁੰਦਾ, ਉਹ ਆਪ ਹੀ ਵੱਡਾ ਹੈ। ਸਾਡੇ ਬੋਲਣ ਨਾਲ ਭਗਤ ਰਵਿਦਾਸ ਜੀ ਉੱਤੇ ਤਾਂ ਉਹ ਗੱਲ ਹੈ ਵੀ ਸੂਰਜ ਤੇ ਥੁੱਕਣ ਵਾਲੀ ਗੱਲ ਅਸੀਂ ਕਰ ਰਹੇ ਹਾਂ, ਸੂਰਜ ਤੇ, ਉਹ ਆਪਣੇ ਮੂੰਹ ਤੇ ਪੈਣਾ। ਜੇ ਅਸੀਂ ਰਵਿਦਾਸ ਜੀ ਨੂੰ ਪਿਆਰ ਕਰਦੇ ਹਾਂ, ਅਸੀਂ ਉਹਨੂੰ ਆਪਣਾ ਆਗੂ ਮੰਨਦੇ ਹਾਂ, ਰਾਹ ਦਸੇਰਾ ਮੰਨਦੇ ਹਾਂ, ਅਸੀਂ ਉਹਨੂੰ ਆਪਣਾ ਵਾਰਸ ਮੰਨਦੇ, ਤਾਂ ਉਹਦੀ ਬਾਣੀ ਜ਼ਰੂਰ ਪੜ੍ਹੋ। ਫੇਰ ਸਵਾਦ ਆਊ ਜ਼ਿੰਦਗੀ ਜੀਣ ਦਾ, ਫੇਰ ਤੁਹਾਨੂੰ ਮਜ਼ਾ ਆਊਗਾ, ਆਨੰਦ ਆਊਗਾ, ਜ਼ਿੰਦਗੀ 'ਚ ਖੇੜਾ ਆਊਗਾ ਵੀ ਉਹ ਕਹਿੰਦੇ ਕੀ ਆ। ਉਹ ਕਦੇ ਪੁੱਛਿਆ? ਇੱਕ ਸ਼ਬਦ ਉਹ ਲੋਕਾਂ ਨੇ ਨਹੀਂ ਪੜ੍ਹਿਆ ਉਹਦਾ, ਜਿਹੜੇ ਲੋਕ ਇਸ ਤੇ ਵਿਵਾਦ ਬਣਾ ਕੇ, ਦੇਖੋ, ਰਾਗੀਆਂ ਨੂੰ, ਢਾਡੀਆਂ ਨੂੰ, ਪ੍ਰਚਾਰਕਾਂ ਨੂੰ ਸਲਾਹ ਦਿੰਦੇ ਆ ਵੀ ਤੁਸੀਂ ਆਹ ਬੋਲੋ। ਜੇ ਤੁਸੀਂ ਐਡੇ ਹੀ ਸਿਆਣੇ, ਉਹਨਾਂ ਨੂੰ ਬੁਲਾਉਂਦੇ ਕਿਉਂ? ਫਿਰ ਆਪੇ ਪ੍ਰਚਾਰ ਕਰ ਲਓ ਆਪਦਾ। ਜੇ ਤੁਸੀਂ ਪ੍ਰਚਾਰਕਾਂ ਨੂੰ, ਰਾਗੀਆਂ ਨੂੰ, ਢਾਡੀਆਂ ਨੂੰ ਦੱਸਣਾ ਵੀ ਆਹ ਬੋਲੋ, ਫਿਰ ਸੱਦੋ ਨਾ ਉਹਨਾਂ ਨੂੰ, ਆਪ ਕਰੋ, ਦੱਸੋ ਉਹਦੀ ਗੱਲ ਕੀ ਆ। ਉਹ ਭਰਾਵੋ, ਇਹ ਨਾਗਪੁਰ ਦੇ ਸ਼ਿਕਾਰ ਨਾ ਹੋਵੋ। ਅਸੀਂ ਰਵਿਦਾਸ ਨੂੰ ਖਿੱਚ ਕੇ ਥੱਲੇ ਨਾ ਕਹੀਏ ਵੀ ਤੁਹਾਨੂੰ ਅਸੀਂ ਉਸੇ ਵਿਪਰ ਵਾਲੀ ਦਲਦਲ 'ਚ ਖਿੱਚ ਕੇ ਘੜੀਸ ਕੇ ਸੁੱਟਣਾ। ਇਹਦੇ ਵਾਸਤੇ ਬੜਾ ਕੁਛ ਹੋਇਆ। ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕਰਨ ਵੇਲੇ ਐ ਨਹੀਂ ਹੋਇਆ, ਸ਼ਹੀਦੀਆਂ ਹੋਈਆਂ ਇਹਦੇ ਲਈ ਵੀ ਤੁਸੀਂ ਇੰਨਾ ਮਾਣ ਸਤਿਕਾਰ ਇਹਨਾਂ ਸੂਦਰਾਂ ਨੂੰ, ਨੀਵੇਂ ਲੋਕਾਂ ਨੂੰ ਦੇ ਰਹੇ ਹੋ।
ਕਲਗੀਧਰ ਪਾਤਸ਼ਾਹ ਦੀਆਂ ਜੰਗਾਂ ਕਿਉਂ ਹੋਈਆਂ, ਕਦੇ ਪੜ੍ਹ ਕੇ ਦੇਖਿਓ। ਉਦੋਂ ਵੀ 22 ਧਾਰ ਦੇ ਹਿੰਦੂ ਪਹਾੜੀ ਰਾਜੇ ਕੀ ਕਹਿੰਦੇ ਸੀ? ਆਹ ਨਿੱਕੀ ਸੁੱਕੀ ਜਾਤ ਨੂੰ ਜਿਹੜਾ ਨੂੰ ਤੂੰ ਇੱਕ ਪੰਗਤ 'ਚ ਬਿਠਾਉਣਾ, ਇੱਕ ਬਾਟੇ 'ਚ ਪਿਆਉਣਾ, ਅਸੀਂ ਇਹਦੇ ਖਿਲਾਫ ਹਾਂ, ਸਾਨੂੰ ਅੱਡੋ ਅੱਡ ਕਰ ਦੇ, ਇਹਨਾਂ ਨੂੰ ਅੱਡ ਛਕਾਇਆ ਕਰ, ਸਾਨੂੰ ਅੱਡ, ਅਸੀਂ ਤੇਰੇ ਨਾਲ ਸਹਿਮਤ ਹੋ ਜਾਂਦੇ। ਪਰ ਗੁਰੂ ਨੇ ਉਹਨਾਂ ਦੀ ਗੱਲ ਨਹੀਂ ਮੰਨੀ। ਉਹ ਕਿਹਨਾਂ ਤੇ ਪਹਿਰਾ ਦਿੱਤਾ ਉਹਨਾਂ ਨੇ? ਬਾਣੀ ਦੇ ਉੱਤੇ। ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਆ, ਚਾਹੇ ਉਹ ਕਬੀਰ ਦੀ ਆ, ਚਾਹੇ ਫਰੀਦ ਦੀ ਆ, ਚਾਹੇ ਰਵਿਦਾਸ ਜੀ ਦੀ ਆ, ਚਾਹੇ ਸੈਣ ਦੀ ਆ, ਚਾਹੇ ਧੰਨੇ ਦੀ ਆ, ਚਾਹੇ ਗੁਰੂ ਨਾਨਕ ਦੀ ਆ, ਚਾਹੇ ਚੌਥੇ ਪਾਤਸ਼ਾਹ ਦੀ ਆ, ਕਿਸੇ ਦੀ ਬਾਣੀ ਆ। ਸਾਡਾ ਭਲਾ ਬਾਣੀ ਨੇ ਕਰਨਾ। ਸਤਿਗੁਰ ਬਚਨ ਬਚਨ ਹੈ ਸਤਿਗੁਰ। ਬਾਡੀ ਗੁਰੂ ਨਹੀਂ ਹੁੰਦੀ, ਦੇਹ ਗੁਰੂ ਨਹੀਂ ਹੈਗੀ। ਜੇ ਅਸੀਂ 35 ਦੇਹਾਂ ਐ ਗਿਣਾਂਗੇ ਤਾਂ ਫਿਰ ਸਾਡੇ ਤਾਂ 35 ਬਣ ਜਾਣਗੇ, ਉਹ ਤਾਂ ਫਿਰ ਸੰਪਰਦਾਵਾਂ ਵੱਖਰੀਆਂ ਹੋ ਜਾਣੀ, ਤਾਂ ਖਿਲਾਰਾ ਪੈ ਜਾਣਾ, ਇੱਕ ਓੰਕਾਰ ਤਾਂ ਗਾਇਬ ਹੋ ਜੂ। ਅਸੀਂ 35ਆਂ ਦਾ ਸਾਡਾ ਸਿਧਾਂਤ ਕੀ ਆ? ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ। ਧੱਕਾ ਇਹ ਇਕੱਲੇ ਰਵਿਦਾਸ ਨਾਲ ਨਹੀਂ, ਗੁਰੂ ਨਾਨਕ ਨਾਲ ਵੀ ਹੋਇਆ ਹੈ। ਗੁਰੂ ਨਾਨਕ ਦੀਆਂ ਫੋਟੋਆਂ, ਤਸਵੀਰਾਂ ਬਣਾ ਬਣਾ ਲੋਕਾਂ ਨੇ ਅੱਡ ਟਕਸਾਲਾਂ, ਸੰਪਰਦਾਵਾਂ, ਨਾਨਕਸਰੀਆ ਠਾਠਾਂ, ਬੜਾ ਗੰਦ ਪਾਇਆ ਇਹਨਾਂ ਨੇ। ਕੱਲਾ ਮਤਾ ਸਮਝ ਲੈਣਾ ਵੀ ਬੱਲਾਂ ਵਾਲਾ ਹੀ ਪਾ ਰਿਹਾ, ਇਹ ਵੀ ਨਹੀਂ ਹੈਗੀ ਕਹਾਣੀ। ਅਸੀਂ ਸ਼ਿਕਾਰ ਸਾਰੇ ਹੋਏ ਹੋਏ ਹਾਂ। ਅਸੀਂ ਇਸਲਾਮ ਵਾਲਿਆਂ ਨੂੰ ਸਲੂਟ ਕਰੀਏ, ਉਹਨਾਂ ਨੇ ਅੱਜ ਤੱਕ ਆਪਣੇ ਹਜ਼ਰਤ ਦੀ, ਆਪਣੇ ਆਗੂ ਦੀ ਤਸਵੀਰ ਨਹੀਂ ਬਣਨ ਦਿੱਤੀ ਕੋਈ। ਪਰ ਸਾਡੇ ਵਾਲਿਆਂ ਨੇ ਤਾਂ ਕਸਰ ਹੀ ਕੋਈ ਨਹੀਂ ਛੱਡੀ, ਕਰੋੜਾਂ ਦਾ ਵਪਾਰ ਤਸਵੀਰਾਂ ਤੇ ਹੀ ਕਰਤਾ। ਨਾਨਕ ਦੀਆਂ ਹੀ ਹਜ਼ਾਰ ਤਰ੍ਹਾਂ ਦੀਆਂ, ਇੱਕ ਦੂਜੇ ਨਾਲ ਤਸਵੀਰ ਨਹੀਂ ਮਿਲਦੀ। ਤੀਜੇ ਪਾਤਸ਼ਾਹ, ਦੂਜੇ ਪਾਤਸ਼ਾਹ, ਜਿੰਨਾ ਕੁਝ ਹੈ ਸਾਰੇ 35 ਮਹਾਂਪੁਰਖਾਂ ਨਾਲ ਹੀ ਐ ਹੋਈ ਆ। ਤੇ ਅਸੀਂ ਆਪ ਖੁਸ਼ ਹੋ ਕੇ ਕਰ ਰਹੇ ਹਾਂ, ਚਾਈਂ ਚਾਈਂ ਕਰ ਰਹੇ ਹਾਂ ਅਸੀਂ ਤਾਂ, ਸਾਨੂੰ ਤਾਂ ਮਹਿਸੂਸ ਵੀ ਨਹੀਂ ਹੋ ਰਿਹਾ। ਜੇ ਅਸੀਂ ਅਸਲੀ ਸਤਿਕਾਰ ਚਾਹੁੰਦੇ ਹਾਂ, ਅਸਲੀ ਦਰਸ਼ਨ ਚਾਹੁੰਦੇ ਹਾਂ ਉਹਨਾਂ ਦੇ, ਆਹ ਤਸਵੀਰਾਂ ਨਹੀਂ ਆ। ਸਤਿਗੁਰ ਕੀ ਬਾਣੀ ਸਤ ਸਰੂਪ ਹੈ। ਰਵਿਦਾਸ ਜੀ ਦਾ ਜੇ ਅਸਲੀ ਸਰੂਪ ਦੇਖਣਾ, ਤਸਵੀਰ ਦੇਖਣੀ ਆ, ਬਾਣੀ ਆ ਉਹਨਾਂ ਦੀ। ਬਾਣੀ ਦੇ ਦਰਸ਼ਨ ਕਰਨਾ ਹੀ ਆਪਣੇ ਮਹਾਂਪੁਰਖ ਦੇ ਦਰਸ਼ਨ ਕਰਨਾ।